ਹਾਂਜੀ। ਸਰ, ਮੇਰੇ ਦੋਨੋਂ ਬੱਚਿਆਂ ਦੇ ਹਾਰਟ 'ਚ ਹੋਲ ਸੀਗਾ। ਗੁੜੀਆ ਮੇਰੀ ਹੈਗੀ ਹੈ ਸਾਢੇ ਛੇ ਸਾਲ ਦੀ, ਇਹ ਹੁਣ ਪੰਜ ਮਹੀਨੇ ਦਾ ਹੋਇਆ ਜੀ। ਅਤੇ ਗੁੜੀਆ ਦਾ ਅਸੀਂ ਓਪਰੇਟ ਕਰਵਾਇਆ ਸੀ ਮੋਹਾਲੀ ਫੋਰਟਿਸ 'ਚੋਂ। ਉਦੋਂ ਮੈਨੂੰ R B S K scheme ਦਾ ਪਤਾ ਨਹੀਂ ਸੀਗਾ ਜੀ। ਉੱਥੇ ਮੈਨੂੰ ਗੁੜੀਆ ਦੇ ਓਪਰੇਟ ਵੇਲੇ ਇੱਕ ਸਰਦਾਰ ਜੀ ਮਿਲੇ ਸੀ, ਜਿਨ੍ਹਾਂ ਨੇ ਮੈਨੂੰ ਇਸ ਸਕੀਮ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿੱਤੀ ਸੀਗੀ। ਉਸ ਤੋਂ ਬਾਅਦ ਮੈਂ ਅਬੋਹਰ ਰਹਿਣ ਵਾਲਾ ਅਤੇ ਅਬੋਹਰ ਦੇ ਵਿੱਚ ਸਿਵਲ ਹੋਸਪਿਟਲ ਤੋਂ ਮੈਂ ਥੋੜ੍ਹਾ ਜਿਹਾ ਇਸ ਸਕੀਮ ਬਾਰੇ ਪਤਾ ਕੀਤਾ ਤਾਂ ਉਹਨਾਂ ਨੇ ਮੈਨੂੰ ਪੂਰਾ ਗਾਈਡ ਕੀਤਾ। ਡਾਕਟਰ ਵਿਸ਼ੂ ਜੀ ਨਾਲ ਮੇਰਾ ਕੰਟੈਕਟ ਹੋਇਆ ਸੀ। ਡਾਕਟਰ ਵਿਸ਼ੂ ਜੀ ਨੇ ਅਤੇ ਉਹਨਾਂ ਦੀ ਟੀਮ ਨੇ ਰਲ ਕੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਜੀ, ਜਿਹਦੇ ਅੰਡਰ ਮੇਰੇ ਮਤਲਬ ਬੱਚੇ ਦਾ ਓਪਰੇਟ ਹੋਇਆ। ਗੁੜੀਆ ਦੇ ਓਪਰੇਟ ਵੇਲੇ ਮੈਨੂੰ ਉੱਥੇ ਚਾਰ ਲੱਖ ਦਾ ਪੈਕੇਜ ਲੈਣਾ ਪਿਆ ਸੀ ਜੀ, ਅਤੇ ਬੇਟੇ ਦਾ ਵੀ ਜਿਹੜਾ ਚਾਰ ਲੱਖ ਦਾ ਪੈਕੇਜ ਸੀ, ਉਹ ਬਿਲਕੁਲ ਫ੍ਰੀ ਹੋਇਆ ਸੀ ਜੀ। ਮੇਰਾ ਇਸ ਸਕੀਮ ਦੇ ਅੰਡਰ ਕਿਸੇ ਤਰ੍ਹਾਂ ਦਾ ਮਤਲਬ ਮੈਨੂੰ ਕੋਈ ਦਿੱਕਤ ਨਹੀਂ ਆਈ ਜੀ। ਚੌਵੀ ਘੰਟੇ ਦੇ ਵਿੱਚ ਮੇਰਾ ਕਾਰਡ ਬਣ ਕੇ ਤਿਆਰ ਹੋ ਗਿਆ ਸੀਗਾ ਜੀ। ਬਾਅਦ ਅਸੀਂ ਸਿਵਲ ਸਰਜਨ ਦਾ ਆਫਿਸ ਦੇ ਵਿੱਚ ਵੀ ਕੰਟੈਕਟ ਕੀਤਾ ਸੀਗਾ। ਉੱਥੇ ਡਾਕਟਰ ਰੋਹਿਤ ਗੋਇਲ ਜੀ ਨੇ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਗਾਈਡ ਕੀਤਾ ਅਤੇ ਉਹਨਾਂ ਦੀ ਹੈਲਪ ਦੇ ਦੌਰਾਨ ਮੇਰੇ ਬੱਚੇ ਦਾ ਆਪਰੇਸ਼ਨ ਬਿਲਕੁਲ ਫ੍ਰੀ ਹੋਇਆ ਜੀ। ਇਹਨਾਂ ਦਾ ਬੱਚੇ ਦੇ ਹੋਲ ਦਾ ਜੀ ਬਾਏ ਬਰਥ ਹੀ ਪਤਾ ਲੱਗ ਗਿਆ ਸੀ। ਇਹਦੇ ਦੋ ਹੋਲ ਸੀਗੇ, ਇੱਕ ਤਾਂ ਹਾਰਟ ਦੇ ਬਿਲਕੁਲ ਵਿੱਚ ਸੀਗਾ, ਇੱਕ ਦੂਸਰਾ ਲੀਵਰ ਦੇ ਕੋਲ ਹੈਗਾ ਸੀ ਜੀ, ਜਿਹਦੇ ਕਰਕੇ ਇਹਦਾ ਐਮਰਜੈਂਸੀ ਓਪਰੇਟ ਸੀਗਾ ਜੀ। ਇਹਦਾ ਹੁਣ ਓਪਰੇਟ ਹੋਇਆ, ਅੱਗੇ ਨਾਲੋਂ ਕਾਫੀ ਠੀਕ ਹੈ ਜੀ, ਬਿਲਕੁਲ ਠੀਕ ਹੈ ਬੱਚਾ। ਪਹਿਲਾਂ ਫੀਡ ਲੈਣ ਲੱਗਿਆ ਇਹਨੂੰ ਪ੍ਰੋਬਲਮਸ ਹੁੰਦੀਆਂ ਸੀ, ਇੱਕ ਮਿੰਟ ਦੇ ਉੱਤੇ ਫੀਡ ਨਹੀਂ ਲੈ ਸਕਦਾ ਸੀ, ਹੱਸਦਾ ਸੀ ਤਾਂ ਵੀ ਨੀਲਾ ਪੈ ਜਾਂਦਾ ਸੀ ਜੀ। ਅਤੇ ਡਾਕਟਰਸ ਨੇ ਇਹ ਕਹਿਤਾ ਸੀ ਕਿ ਲੀਵਰ ਡੈਮੇਜ ਹੋਣ ਦਾ ਬਹੁਤ ਜ਼ਿਆਦਾ ਖਤਰਾ ਹੈਗਾ, ਇਹਦਾ ਐਮਰਜੈਂਸੀ ਓਪਰੇਟ ਹੈ। ਓਪਰੇਸ਼ਨ ਹੋਇਆ ਤਾਂ ਹੁਣ ਮੇਰਾ ਬੇਟਾ ਬਿਲਕੁਲ ਠੀਕ ਹੈ ਜੀ। ਇਸ਼ੂ ਜੀ ਦੀ ਟੀਮ, ਸਿਵਲ ਹਸਪੀਟਲ ਅਬੋਹਰ ਦੇ ਅਤੇ ਸਿਵਲ ਸਰਜਨ ਦੇ ਸਾਰੀ ਟੀਮ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਸਭ ਦੇ ਮਤਲਬ ਸਹਿਯੋਗ ਨਾਲ ਮੇਰੇ ਬੱਚੇ ਦਾ ਆਪਰੇਸ਼ਨ ਬਿਲਕੁਲ ਠੀਕ ਹੋਇਆ ਜੀ। ਆਪਰੇਸ਼ਨ ਵੀ ਸਕਸੈਸਫੁਲ ਰਿਹਾ ਜੀ ਅਤੇ ਬੇਟਾ ਅੱਜ ਮੇਰਾ ਬਿਲਕੁਲ ਠੀਕ ਹੈ ਜੀ।
ਆਰ ਬੀ ਐਸ ਕੇ ਰਾਸ਼ਟਰੀ ਬਾਲ ਸਵਾਸਥ ਕਾਰਿਆਕ੍ਰਮ ਸਿਹਤ ਵਿਭਾਗ ਦੀ ਸਕੀਮ ਹੈ, ਜਿਸ ਰਾਹੀਂ ਬੱਚਿਆਂ ਜਿਵੇਂ ਕਿ ਜ਼ੀਰੋ ਤੋਂ ਲੈ ਕੇ ਅਠਾਰਾਂ ਸਾਲ ਤੱਕ ਦੇ ਬੱਚੇ ਜੋ ਆਂਗਣਵਾੜੀ ਔਰ ਸਰਕਾਰੀ ਸਕੂਲਾਂ ਵਿੱਚ ਆਉਂਦੇ ਹਨ, ਉਹਨਾਂ ਦਾ ਇਲਾਜ ਮੁਫਤ ਵਿੱਚ ਕੀਤਾ ਜਾਂਦਾ ਹੈ। ਇਸ ਵਿੱਚ ਇਕੱਤੀ ਤਰ੍ਹਾਂ ਦੀਆਂ ਬਿਮਾਰੀਆਂ ਆਉਂਦੀਆਂ ਹਨ। ਇਸ ਵਿੱਚ ਪ੍ਰੋਸੀਜਰ ਬਹੁਤ ਹੀ ਸਿੰਪਲ ਹੈ ਔਰ ਸਾਡੀ ਟੀਮਾਂ ਦੋ ਵਾਰੀ ਆਂਗਣਵਾੜੀ ਵਿੱਚ ਔਰ ਇੱਕ ਵਾਰੀ ਸਕੂਲ ਵਿੱਚ ਵਿਜ਼ਿਟ ਕਰਦੇ ਹਨ।
ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੇ ਨਿਰਦੇਸ਼ਾਂ ਹੇਠ ਸਿਹਤ ਵਿਭਾਗ ਵੱਲੋਂ ਲੋਕਾਂ ਲਈ ਚਲਾਈਆਂ ਜਾ ਰਹੀਆਂ ਸਿਹਤ ਕਲਿਆਣਕਾਰੀ ਯੋਜਨਾਵਾਂ ਘਰ ਘਰ ਤੱਕ ਪਹੁੰਚਾਈਆਂ ਜਾ ਰਹੀਆਂ ਹਨ। ਇਸ ਦੇ ਤਹਿਤ ਹੀ ਰਾਸ਼ਟਰੀ ਬਾਲ ਸੁਰੱਖਿਆ ਕਾਰਿਆਕ੍ਰਮ, ਇੱਕ ਪ੍ਰੋਗਰਾਮ ਜਿਹੜਾ ਜ਼ੀਰੋ ਤੋਂ ਅਠਾਰਾਂ ਸਾਲ ਦੇ ਬੱਚਿਆਂ ਨੂੰ ਕਵਰ ਕਰਦਾ ਹੈ, ਉਸ ਦੇ ਤਹਿਤ ਅਬੋਹਰ ਸ਼ਹਿਰ ਦੇ ਚਾਰ ਮਹੀਨੇ ਦੇ ਬੱਚੇ ਦਾ ਦਿਲ ਦਾ ਆਪਰੇਸ਼ਨ ਫੋਰਟਿਸ ਹਸਪਤਾਲ ਚੰਡੀਗੜ੍ਹ ਵਿਖੇ ਕਰਵਾਇਆ ਗਿਆ। ਇਹ ਇਲਾਜ ਬਿਲਕੁਲ ਮੁਫਤ ਕਰਵਾਇਆ ਗਿਆ ਹੈ। ਮੇਰੇ ਨਾਲ ਉਹਨਾਂ ਦੇ ਫਾਦਰ ਸਾਹਿਬ ਸਾਹਿਲ ਜੀ ਤੇ ਸਾਡਾ ਸਟਾਫ ਮੌਜੂਦ ਹੈ, ਜਿਸ ਨੇ ਇਸ ਸਕੀਮ ਬਾਰੇ ਸਾਹਿਲ ਜੀ ਨੂੰ ਗਾਈਡ ਕਰਨ ਵਿੱਚ ਤੇ ਬੱਚੇ ਦੇ ਇਲਾਜ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਸਕੀਮਾਂ ਦਾ ਵੱਧ ਤੋਂ ਵੱਧ ਲਾਭ ਲੈਣ। ਧੰਨਵਾਦ।